ਵੀਰ।
ਹਾਂ।
ਕਣਕਾਂ ਤੇ ਚੰਗੀਆਂ ਵਾ ਐਰਕਾਂ। ਐਰਕਾਂ ਪੈ ਚਾਰ ਬਚ ਈ ਜਾਣੇ ਆ।
ਕਣਕਾਂ ਤੇ ਚੰਗੀਆਂ, ਸਾਡੀ ਕਿਸਮਤ ਨਹੀਂ ਨਾ ਚੰਗੀ।
ਕਿਉਂ, ਕੀ ਗੱਲ ਹੋ ਗਈ ਆ?
ਕੋਈ ਨਹੀਂ ਯਾਰ, ਅਸੀਂ ਵੀ ਅਮੀਰ ਹੁੰਦੇ, ਸਾਨੂੰ ਵੀ ਚੰਗੇ ਰਿਸ਼ਤੇ ਹੁੰਦੇ। ਮੇਰਾ ਤਾਂ ਜੀ ਨਹੀਂ ਲੱਗਣ ਡਿਆ ਵੇਖ ਕੇ ਸਾਰਾ ਕੁਝ ਵੀ ਇਹ ਛੱਡ ਕੇ ਮੈਂ ਚੱਲ ਜਾਣਾ। ਕੁੜੀਆਂ ਤੇ ਘਰ ਛੱਡਦੀਆਂ ਵੇਖੀਆਂ ਸੀ ਮੈਂ, ਮੇਰਾ ਪਹਿਲੀ ਵਾਰੀ ਛੁੱਟਣਾ ਈ ਆ ਕਿਸੇ ਮੁੰਡੇ ਦਾ।
ਰਿਸ਼ਤੇ ਨਹੀਂ ਚੰਗੇ ਹੁੰਦੇ, ਕੁੜੀਆਂ ਚੰਗੀਆਂ ਹੁੰਦੀਆਂ ਵਾ।
ਕੁੜੀਆਂ ਤੇ ਚੰਗੀਆਂ ਵਾ, ਪਰ ਅਸੀਂ ਵੀ ਉਹੋ ਜਿਹੇ, ਉਹ ਵੀ ਵਿਚਾਰੀਆਂ ਉਹੋ ਜਿਹੀਆਂ, ਨਾ ਉਹ ਸੁੱਖ ਲੈਣ ਜੋਗੀਆਂ ਤੇ ਨਾ ਆਪਾਂ ਦੇਣ ਜੋਗੇ।
ਤੇ ਫੇਰ ਕੀ ਹੋ ਗਿਆ, ਆਪਾਂ ਰਲ ਮਿਲ ਕੇ ਕਮਾਈ ਕਰਾਂਗੇ, ਆਪੇ ਦਿਨ ਚੰਗੇ ਆ ਜਾਣੇ ਆ।
ਜਿਹੋ ਜਿਹੇ ਘਰ ਚ ਉਹ ਨੇ ਵਿਚਾਰੀਆਂ, ਉਹੋ ਜਿਹੇ ਅਸੀਂ ਆ, ਤੇ ਜਿਹੋ ਜਿਹੇ ਅਸੀਂ ਆ ਤੇ ਉਹੋ ਜਿਹੀਆਂ ਉਹ ਨੇ। ਨਾ ਅਸੀਂ ਉੱਧਰੋਂ ਸੁੱਖ ਲੈਣ ਜੋਗੇ, ਨਾ ਉਹ ਇੱਧਰੋਂ ਸੁੱਖ ਲੈਣ ਜੋਗੀਆਂ।
ਆਪੇ ਮਹਾਰਾਜ ਨੇ ਕਰ ਦੇਣਾ ਵਾ, ਬੜੀ ਕਿਰਪਾ ਹੋ ਜਾਣੀ ਆ। ਮੈਂ ਚਲ ਗਿਆ ਜਦੋਂ ਬਾਹਰ ਤੇ ਮੈਂ ਘੱਲਣੇ ਪੈਸੇ ਬਥੇਰੇ।
ਮੈਂ ਤੇਰੇ ਪੈਸੇ ਨੂੰ ਕੀ ਕਰਨਾ ਵਾ, ਮੈਂ ਤੇ ਬੇਗਾਨਾ ਹੋ ਜਾਣਾ ਭਰਾਵਾ।
ਤੇ
ਤੂੰ ਆਪਣੇ ਮਾਂ ਨੂੰ ਭੇਜੀਂ ਕਿ ਪੈਸੇ।
ਤੇ ਭਰਾਵਾ, ਹਾਂ ਤੇ ਪਿੰਡ ਵਾ, ਕਿਹੜਾ ਦੂਰ ਵਾ?
ਉਹ ਜਦੋਂ ਭਰਾਵਾ ਇਦਾਂ ਦੇ ਰਿਸ਼ਤੇ ਹੋ ਜਾਣ ਨਾ, ਤੇ ਜਦੋਂ ਵਿਆਹ ਹੋ ਜਾਂਦਾ ਫਿਰ ਦੂਰ ਹੀ ਹੋ ਜਾਂਦੇ। ਲੋਕੀ ਕਹਿੰਦੇ ਨਹੀਂ ਹੁੰਦੇ, ਕੰਧ ਓਹਲੇ ਪਰਦੇਸ।
ਪਰਦੇਸ ਤੇ ਹੈਗਾ ਹੀ ਆ, ਪਰ ਤੂੰ ਸ਼ਾਮਾਂ ਨੂੰ ਗੇੜਾ ਮਾਰਿਆ ਕਰੀਂ, ਮੰਮੀ ਕੋਲ ਹੋਇਆ ਕਰੀਂ।
ਬਸ ਠੀਕ ਆ, ਮੈਂ ਤੇ ਇਸੇ ਕੰਮ ਤੇ ਰਹੂੰ, ਕਦੇ ਇੱਥੇ ਤੇ ਕਦੇ ਉੱਥੇ।
ਤੇ ਤੇਰਾ ਦਿਲ ਲੱਗ ਜਾਣਾ ਇੱਥੇ, ਨਾਲੇ ਉਧਰ ਵਾਹੀ ਕਰੀਂ, ਨਾਲੇ ਇੱਧਰ ਵਾਹੀ ਕਰੀਂ। ਤੇ ਮੈਂ ਤੇਰੇ ਨਾਲ ਗੱਲ ਇੱਕ ਹੋਰ ਕਰਨੀ ਸੀ।
ਹਾਂ।
ਜੇ ਦਿਲ ਨਹੀਂ ਨਾ ਲੱਗਣ ਡਿਆ ਤੇ ਫੋਨ ਨੰਬਰ ਲੈ ਭਾਬੀ ਦਾ।
ਓ ਜਾ ਭਰਾ ਕਿਤੇ, ਕਿਹੜੀਆਂ ਸਲਾਹਾਂ ਦੇਣ ਡਿਆ।
ਨਾਲੇ ਮੈਂ ਵੀ ਆਪਣੀ ਨਾਲ ਦੀ ਨਾਲ ਗੱਲ ਕਰ ਲਿਆ ਕਰੂੰਗਾ।
ਓ ਰਹਿਣ ਦੇ, ਓ ਰਹਿਣ ਦੇ, ਅੱਗੇ ਮਸਾਂ ਰਿਸ਼ਤੇ ਹੋਏ ਆ, ਤੂੰ ਉਹ ਵੀ ਤੁੜਾਉਣੇ ਆ।
ਤੇ ਕੋਈ ਗੱਲ ਹੀ ਕਰ ਲੈਂਦਾ ਬੰਦਾ ਦਿਲ ਦੀ।
ਦਿਲ ਦੀਆਂ ਗੱਲਾਂ ਕਰ ਲਈਂ, ਹੋਰ ਦੋ ਚਾਰ ਦਿਨ ਵਾ, ਆ ਹੀ ਜਾਣਾ ਉਹਨੇ।
ਮੇਰਾ ਨਹੀਂ ਉਹ ਜੀ ਲੱਗਦਾ।
ਨਹੀਂ ਲੱਗਦਾ ਤੇ ਆਪੇ ਆ ਜਾਣਾ ਦੋ ਚਾਰ ਦਿਨ ਨੂੰ, ਹੋਰ ਨਾ ਪੰਗਾ ਲੈ ਲਈਂ, ਕਿਸੇ ਹੋਰ ਨੂੰ ਨਾ ਕਹਿ ਦੀਂ ਨੰਬਰ ਲੈਣਾ ਤੂੰ।
ਤੇ ਸੌ ਸਲਾਹ ਹੁੰਦੀ ਆ।
ਉਹ ਸਲਾਹ ਉਹਦੀ ਮਾਂ ਹੈਗੀ ਆ, ਆਪੇ ਕਰ ਲੈਣਗੀਆਂ। ਤੇਰੇ ਨਾਲ ਸਲਾਹ ਕਰਨੀ ਉਹਨਾਂ?
ਤੇ ਦੋਵਾਂ ਜੀਆਂ ਦੀ ਵੀ ਹੁੰਦੀ, ਕੋਈ ਮੈਚਿੰਗ ਕਰਨੀ ਹੁੰਦੀ ਪੱਗ ਦੀ।
ਆਹੋ, ਬੜੀ ਤੂੰ ਮੈਚਿੰਗ ਕਰਨੀ ਆ।
ਤੇ ਇਦਾਂ ਹੀ ਕਰਦੇ ਸਾਰੇ ਵਿਆਹ।
ਲਹਿੰਗੇ ਤੇ ਵੈਸੇ ਹੀ ਬੰਦ ਹੋ ਗਏ ਆ, ਹੁਣ ਤੇ ਸੂਟਾਂ 'ਚ ਫੇਰੇ ਹੁੰਦੇ ਆ।
ਆਹੋ ਤੇ ਜਿੱਦਾਂ ਦੀ ਉਹ ਚੁੰਨੀ ਲਊਂਗੀ, ਉਦਾਂ ਦੀ ਮੈਂ ਪੱਗ ਬੰਨ੍ਹ ਲੂੰਗਾ।
ਮੈਚਿੰਗ ਕਾਹਦੇ ਨਾਲ ਕਰਨੀ ਆ? ਉਦਾਂ ਵਿਆਹ ਨਹੀਂ ਹੋਣਾ ਜੇ ਤੂੰ ਰੰਗ ਬਰੰਗੇ ਹੋ ਜਾਓਗੇ ਤੇ।
ਓ ਭਰਾਵਾ, ਫੋਟੋਆਂ ਚੰਗੀਆਂ ਆ ਜਾਂਦੀਆਂ ਵਾ, ਯਾਦਗਾਰੀ ਬਣ ਜਾਂਦੀ ਆ।
ਓ ਭਰਾਵਾ, ਸ਼ਕਲਾਂ ਚੰਗੀਆਂ ਹੋਣੀਆਂ ਚਾਹੀਦੀਆਂ, ਫੋਟੋਆਂ ਨੂੰ ਕੀ ਕਰਨਾ ਏ, ਕਿ ਫੋਟੋਆਂ ਵੀ ਕਿਹੜੀਆਂ ਸਦਾ ਰਹਿਣੀਆਂ।
ਜਦੋਂ ਗਾਂਹ ਨਿਆਣਿਆਂ ਨੇ ਵੇਖਣੀਆਂ, ਉਹਨਾਂ ਕਹਿਣਾ ਕਿੰਨੇ ਸੋਹਣੇ ਲੱਗਣ ਡਏ ਆ ਮੰਮੀ ਡੈਡੀ।
ਨਿਆਣਿਆਂ ਵੇਖਣੀਆਂ, ਨਿਆਣਿਆਂ ਕੀ ਵੇਖਣਾ ਵਾ? ਜਿਹੋ ਜਿਹੀ ਜ਼ਿੰਦਗੀ ਅਸੀਂ ਵੇਖੀ, ਉਹੋ ਜਿਹੀ ਉਹਨਾਂ ਨੇ ਵੇਖਣੀ ਗਾੜੀ।
ਉਹ ਭਰਾਵਾ, ਕਦੀ ਚੰਗਾ ਵੀ ਸੋਚਿਆ ਕਰ, ਚੰਗਾ ਸੋਚਿਆ ਚੰਗਾ ਹੀ ਹੁੰਦਾ ਵਾ। ਜੇ ਮਾੜਾ ਸੋਚੀਏ ਨਾ, ਫਿਰ ਮਾੜਾ ਹੋ ਜਾਂਦਾ ਵਾ।
ਚੰਗਾ ਕੀ ਸੋਚੇ, ਮੈਨੂੰ ਤਾਂ ਲੱਭਣ ਡਿਆ ਵਾ ਤੇ। ਤੁਹਾਨੂੰ ਕੀ? ਤੂੰ ਤੇ ਮਾਂ ਨਾਲ ਇੱਥੇ ਰਹਿਣਾ ਆਪਣੀ ਮਾਂ ਕੋਲ, ਘਰ ਦੀ ਤੇਰੀ ਇੱਥੇ ਆ ਜਾਣੀ ਆ, ਤੇ ਘਰ ਤੇ ਮੈਨੂੰ ਛੱਡਣਾ ਪੈਣਾ ਤੇ ਬਗਾਨੇ ਘਰ ਜਾਣਾ ਪੈਣਾ।
ਭਰਾਵਾ, ਮੈਂ ਕਿਹੜਾ ਮਾਂ ਕੋਲ ਬੈਠੇ ਰਹਿਣਾ, ਮੈਂ ਵੀ ਬਾਹਰ ਜਾਣਾ ਵਾ, ਨਾਲੇ ਮੈਂ ਨਾਲ ਦੀ ਛੱਡ ਆਉਣੀ ਆ।
ਕਿੱਥੇ ਬਾਹਰ?
ਇੱਥੇ ਹੀ ਛੱਡਣੀ ਆ, ਤੇ ਤੂੰ ਸਗੋਂ ਮੰਮੀ ਕੋਲ ਵੀ ਰਹਿਣਾ ਵਾ ਤੇ ਆਪਣੀ ਘਰ ਦੀ ਕੋਲ ਰਹਿਣਾ ਵਾ।
ਚੱਲ ਠੀਕ ਆ ਭਰਾਵਾ, ਤੇਰੀਆਂ ਗੱਲਾਂ ਨਹੀਂ ਮੇਰੇ ਦਿਮਾਗ 'ਚ ਪੈਂਦੀਆਂ, ਤਾਂ ਮਾਤਾ ਨੂੰ ਜਾ ਕੇ ਸਮਝਾਈਂ। ਆਹ ਨੰਬਰ ਨੰਬਰ ਵਾਲੀ ਗੱਲ ਕਿਤੇ ਹੋਰ ਨਾ ਕਿਸੇ ਨਾਲ ਕਰਦੀਂ।
ਤੇ ਨੰਬਰ ਸਾਰੇ ਗੱਲਾਂ ਕਰਦੇ ਹੁੰਦੇ ਆ।
ਸਾਰਿਆਂ ਨੂੰ ਛੱਡ, ਆਪਾਂ ਸਾਰਿਆਂ ਵਰਗੇ ਨਹੀਂ ਨਾ ਹੋਣਾ।
ਤੇਰੀ ਤੇ ਸੋਚ ਹੀ ਪੁਰਾਣੀ ਆ ਤੇ।
ਜਦੋਂ ਗੱਲਾਂ ਹੀ ਪਹਿਲਾਂ ਹੀ ਹੋ ਗਈਆਂ ਤੇ ਬਾਅਦ 'ਚ ਕੀ ਕਰਨੀਆਂ ਈ ਓ?
ਤੇ ਭਰਾਵਾ, ਕੋਈ ਤੈਨੂੰ ਕਹਿ ਤੇ ਡਿਆ, 100 ਸਲਾਹਾਂ ਹੁੰਦੀਆਂ ਤੇ ਬੰਦਾ ਕਰ ਲੈਂਦਾ ਵਾ।
ਸਲਾਹਾਂ ਦਾ ਤਾਂ ਮੈਨੂੰ ਪਤਾ ਨਹੀਂ, ਕਿਸੇ ਵੇਲੇ ਬੰਦੇ ਕੋਲ ਇਹੋ ਜਿਹੀ ਗੱਲ ਨਿਕਲ ਜਾਂਦੀ ਹੁੰਦੀ ਆ ਵੀ ਮੁੜ ਕੇ ਉਹਨੂੰ ਚੁੱਭ ਜੂ, ਤੈਨੂੰ ਚੁੱਭ ਜੂ, ਕੋਈ ਸਾਡੇ ਵੱਲੋਂ ਨਿਕਲ ਜੂਗੀ ਗੱਲ ਜਾਂ ਉਧਰੋਂ ਨਿਕਲ ਜੇ।
ਗੱਲ ਕੀ ਨਿਕਲਣੀ ਆ?
ਨਿਕਲ ਜਾਂਦੀਆਂ ਹੁੰਦੀਆਂ ਜਦੋਂ ਫੋਨ ਹੋਣ ਡਿਆ ਪੈਂਦਾ ਇੱਧਰ ਉੱਧਰ।
ਕਈ ਵਾਰ ਖਰਚਾ ਹੀ ਘਟ ਜਾਂਦਾ ਵਾ ਸਲਾਹ ਕਰਕੇ ਕਿ ਕੋਈ ਚੀਜ਼ ਨਹੀਂ ਪਾਉਣੀ ਤੇ ਨਹੀਂ ਸਹੀ।
ਉਹ ਖਰਚਾ ਤੇ ਜਿਹੜਾ ਹੋਣਾ ਹੀ ਹੋਣਾ ਹੀ ਆ, ਜਿਹੜਾ 100-50 ਘਟ ਜੂ, ਉਹ 'ਚ ਫੇਰ ਕਿਹੜਾ ਮਹਿਲ ਪੈ ਜਾਣਾ।
ਚੱਲ ਤੂੰ ਨਹੀਂ ਮੇਰੀ ਮੰਨਣੀ, ਮੰਮੀ ਨਾਲ ਕਰਦੇ ਸਲਾਹ ਜਾ ਕੇ।
ਰੰਗਾਂ ਨਾਲ ਵੀ ਖਰਚੇ ਘਟ ਜਾਂਦੇ ਹੁੰਦੇ ਆ। ਜੇ ਤੂੰ ਹੋਰ ਰੰਗ ਦੀ ਪੱਗ ਬੰਨ੍ਹ ਲੇਂਗਾ, ਜਿਹੋ ਜਿਹੀ ਉਹਨੇ ਚੁੰਨੀ ਲੈਣੀ, ਫਿਰ ਖਰਚਾ ਘਟ ਜੂ?
ਭਰਾਵਾ, ਕੋਈ
ਪੱਗ ਤੇ ਓਨੇ ਦੀ ਹੋਣੀ ਆ।
ਕੋਈ ਸੋਨੇ ਦੀ ਗੱਲ ਹੁੰਦੀ, ਬੰਦਾ ਨਾ ਹੀ ਪਾਉਂਦਾ ਵਾ।
ਆ ਤੇ ਉਹ ਉਦਾਂ ਮੰਮੀ ਨੂੰ ਕਹਿ ਨਾ, ਉਹਨਾਂ ਨਾਲ ਗੱਲ ਕਰ ਲੈਣ ਵੀ ਸਾਨੂੰ ਕੁਛ ਨਹੀਂ ਚਾਹੀਦਾ।
ਤੇ ਕਈ ਵਾਰ ਕੁੜੀਆਂ ਜ਼ਬਰਦਸਤੀ ਕਹਿੰਦੀਆਂ ਕਿ ਮੇਰੇ ਪ੍ਰਾਹੁਣੇ ਨੂੰ ਚੈਨੀ ਪਾ, ਤੇ ਮੈਂ ਕਹੂੰ ਮੈਨੂੰ ਨਹੀਂ ਚੈਨੀ ਦੀ ਲੋੜ।
ਤੇਰੀ ਚੈਨੀ ਦਾ ਤੇ ਪਤਾ ਨਹੀਂ, ਮੈਨੂੰ ਤੇ ਸੰਗਲ ਪਾ ਲਿਆ ਨਾ ਉੱਥੇ ਬੰਨ੍ਹਣ ਨੂੰ ਅਗਲਿਆਂ ਨੇ।
ਉਹ ਆ ਚੱਲੀਏ ਘਰ ਨੂੰ, ਨਾਲੇ ਰੋਟੀ ਖਾਈਏ ਤੇ ਨਾਲੇ ਮੰਮੀ ਨਾਲ ਸਲਾਹ ਕਰੀਏ। ਮੈਂ ਮੰਮੀ ਕੋਲ ਲੈ ਲੂੰਗਾ ਨੰਬਰ ਆਪਣੇ। ਆਜਾ।
ਜਾ ਤੂੰ, ਆ ਜਾਨਾ ਮੈਂ।
ਤੇ ਤੂੰ ਜਹਾਜ਼ ਤੇ ਆਉਣਾ ਵਾ, ਮੇਰੇ ਨਾਲ ਹੀ ਚੱਲ।
ਮੇਰਾ ਤੇ ਉਹ ਘਰ ਜਾਣ ਨੂੰ ਜੀ ਨਹੀਂ ਕਰਦਾ ਹੁਣ, ਤੁਸੀਂ ਬਗਾਨਾ ਕਰਤਾ ਮੈਨੂੰ।
ਚੱਲ ਫੇਰ ਆ ਜੀਂ ਤੂੰ ਆਪੇ ਹੀ।
ਜਾ ਫਿਰ। ਨੰਬਰ। ਸ਼ੁਕਰ ਕਰ ਰਿਸ਼ਤਾ ਹੋ ਗਿਆ ਵੇ, ਆਸ਼ਕੀਆਂ ਕਰਨ ਨੂੰ ਫਿਰਦਾ ਈ ਅਜੇ ਵੀ ਨੰਬਰ ਲੈ ਲਓ ਇਹ। ਕਿੱਡਾ ਇਹਦਾ ਦਿਲ ਬਾਹਰ ਨੂੰ ਆਉਣ ਡਿਆ।
ਹਾਏ। ਓ।
ਨਹੀਂ, ਹੁਣ ਅਸੀਂ ਇੱਥੇ ਆਣ ਕੇ ਖੰਘਣ ਡੈ ਪਏ ਆ ਤੇ ਉੱਥੇ ਰਜਾਈ ਮਾੜੀ ਸੀ ਤੁਹਾਨੂੰ? ਰਜਾਈ 'ਚ ਬੈਠੇ ਰਹਿੰਦੇ, ਲੰਮੇ ਪਏ ਰਹਿੰਦੇ।
ਓਏ, ਉੱਥੇ ਵੀ ਮੇਰਾ ਲੱਕ ਥੱਕ ਗਿਆ ਵਾ, ਰਜਾਈ ਦੇ ਵਿੱਚ ਵੀ ਨਹੀਂ ਇੰਨਾ ਬੈਠਾ ਜਾਂਦਾ।
ਤੇ ਜੇ ਮੈਂ ਕਹਿੰਦੀ ਵੀ ਸੁੱਤੇ ਉੱਠ ਕੇ ਪਹਿਲਾਂ ਖਾਲੀ ਪੇਟ ਗੈਸ ਵਾਲਾ ਕੈਪਸੂਲ ਖਾਇਆ ਕਰੋ, ਉਹ ਤੁਸੀਂ ਫਿਰ ਖਾਂਦੇ ਨਹੀਂ ਤੇ ਦੁੱਖ ਵਧਾ ਲੈਂਦੇ ਆ।
ਉਹ ਖਾ ਲਿਆ ਵਾ।
ਅੱਜ ਹੀ ਖਾਧਾ ਨਾ, ਹੁਣ ਜ਼ਿਆਦਾ ਕੰਮ ਵਧਿਆ, ਰੋਜ਼ ਖਾਇਆ ਕਰੋ।
ਚੱਲ ਰੋਜ਼ ਖਾ ਲਿਆ ਕਰਾਂਗੇ। ਮੈਂ ਤੇ ਮਗਰੋਂ ਖਾਊਂਗਾ, ਮੈਂ ਕਿਹਾ ਪਹਿਲਾਂ ਤੂੰ ਤੇ ਸਿਰ ਖਾ ਲੈ ਮੇਰਾ।
ਲੈ ਦੱਸ।
ਹਾਂ।
ਜਿੰਨਾ ਮਰਜ਼ੀ ਲੈ ਵੀ ਬੰਦਿਆਂ ਦਾ ਕਰ ਲੋ, ਸ਼ਹੀਦ ਹੋਣ ਤੱਕ ਮੈਂ ਗਈ ਵੀ ਹਾਏ ਕਿਉਂ ਇਦਾਂ ਹੋਇਆ ਕਿਉਂ, ਤੇ ਮਗਰੋਂ ਤੋੜੀ ਬੁੱਢੀ ਦੀ ਉਹੋ ਹੀ ਗੱਲ ਵੀ ਜਾਣਨਾ ਹੀ ਕੱਖ ਨਹੀਂ।
ਤੇ ਜੇ ਸ਼ਹੀਦ ਹੋਈ ਹੁੰਦੀ, ਜੇ ਸ਼ਹੀਦ ਹੋਈ ਹੁੰਦੀ ਤਾਂ ਮੈਂ ਤੇਰੀ ਬਰਸੀ ਮਨਾਉਂਦਾ।
ਨਹੀਂ, ਹੁਣ ਦੁੱਖ ਨਾ ਕੋਈ ਵਾਹ, ਜੇ ਤੁਹਾਨੂੰ ਦੁੱਖ ਲੱਗ ਗਿਆ ਤੇ ਮੈਂ ਕੀ, ਮੈਂ ਲਾਤਾ।
ਠੀਕ ਜੀ, ਹੁਣ ਪਿਆ ਵਾ ਫਰਕ?
ਆ ਪਿਆ ਪੁੱਤ ਫਰਕ, ਹੁਣ ਠੀਕ ਆ ਹੁਣ।
ਅੱਛਾ, ਤੇ ਮੈਂ ਸਲਾਹ ਕਰਨੀ ਸੀ ਇੱਕ।
ਲੱਗਦਾ ਕੋ। ਹਾਂ।
ਡੈਡੀ, ਮੈਨੂੰ ਪੋਲਟਰੀ ਫਾਰਮ ਦਾ ਕੰਮ ਖੋਲ ਦੋ ਹਾਂ।
ਹੈਂ?
ਮੁਰਗੀ ਖਾਨੇ ਦਾ।
ਪੋਲਟਰੀ, ਇਹ ਕੰਮ ਰਹਿ ਗਿਆ ਈ ਓ, ਇਹ ਕਰ ਲਾ ਹੁਣ ਤੂੰ।
ਉਹ ਲੈ ਚੰਗਾ ਕੰਮ ਆ, ਨਾਲੇ ਮੈਂ ਕਮਾਈ ਕਰੀ ਜਾਊਂਗਾ।
ਕਰਨਾ, ਖੋਲਣਾ ਕਿੱਥੇ ਆ?
ਵਾਧੂ ਪੈਲੀ ਆ ਲਾਗੇ, ਪੈਲੀ 'ਚ ਹੀ ਖੁੱਲਣਾ।
ਜਿਹੜੀ ਵਾਧੂ ਪੈਲੀ ਆ, ਉਹ ਤੇ ਸਾਰੇ ਤੇਰੇ ਚਾਚਿਆਂ ਤਾਇਆਂ ਦੇ ਘਰ ਵਾ ਤੇ ਸਾਡੀ ਪੈਲੀ ਵਿੱਚ ਕਾਏ ਆ, ਤੇ ਸਾਨੂੰ ਗੱਲਾਂ ਕਰਾਉਣੀਆਂ ਹੀ ਆ ਵੀ ਮੁਸ਼ਕ ਖਿਲਾਰਤਾ ਤੇ ਉਹ ਕਰਤਾ, ਤੇ ਨਾਲੇ ਹੁਣ ਸਾਡੇ ਕੋਲ ਵਿੱਠਾਂ ਚੁਕਾਉਣੀਆਂ ਬੁੱਢੇ ਬਾਰੇ।
ਉਹ ਵਿੱਠਾਂ ਤੁਸੀਂ ਕਿੱਥੋਂ ਚੁੱਕਣੀਆਂ ਵਾ?
ਦੱਸ।
ਵਿੱਠਾਂ ਚੁੱਕਣ ਨੂੰ ਦੋ ਬੰਦੇ ਨਹੀਂ ਕੰਮ ਕਰਨ ਨੂੰ ਰੱਖਣੇ? ਨਾ ਹੀ ਮੈਂ ਕੰਮ ਕਰਨਾ, ਮੈਂ ਤੇ ਦੇਖ ਰੇਖ ਹੀ ਕਰਿਆ ਕਰਨੀ ਆ।
ਤੇ ਪੁੱਤ ਚਾਰ ਚੁਫੇਰੇ ਤੇ ਹੁਣ ਘਰ ਵਾ, ਇੱਥੇ ਮੁਸ਼ਕ ਹੀ ਹੋਣਾ, ਕਿੱਥੇ ਖੋਲਣਾ ਪੋਲਟਰੀ ਫਾਰਮ?
ਚੱਲ ਏਦਾਂ ਕਰੋ ਫਿਰ।
ਹਾਂ।
ਉਹ ਪਰਲੀ ਪੈਲੀ ਤਾਈ ਦੀ ਪਰਲੇ ਪਾਸੇ, ਉਹ ਜਿਹੜੀ ਪਰਲੇ ਰਾਹ ਨਾਲ ਲੱਗਦੀ, ਉੱਥੇ ਤੇ ਕੋਈ ਕਿਸੇ ਦਾ ਘਰ ਨਹੀਂ ਆ, ਨਾਲੇ ਹਟਵੀਂ ਉੱਥੇ ਖੋਲ ਦੋ।
ਰਿਆ ਝੁੱਡੂ ਦਾ ਝੁੱਡੂ ਨਾ। ਓਏ ਉਹਦੇ ਤਾਈ ਨੇ ਤੇ ਘਰ ਜਵਾਈ ਬਣਾਉਣਾ, ਉਹਦੇ ਆਪਣਾ ਘਰ ਜਵਾਈ ਲਿਆਉਣ ਨੂੰ ਫਿਰਨ ਡਈ ਆ, ਤੈਨੂੰ ਉੱਥੇ ਪੋਲਟਰੀ ਫਾਰਮ ਖੋਲਣ ਨੂੰ ਦਊਗੀ ਪੈਲੀ ਉਹ?
ਵੇਖਿਆ ਹੀ ਉਹ।
ਨਹੀਂ, ਇੰਨਾ
ਨਹੀਂ, ਮੇਰੇ ਮੂੰਹ ਚੋਂ ਸੁਣਨ ਡਿਆ ਵਾਂ, ਤੈਨੂੰ ਪਤਾ ਨਹੀਂ ਲੱਗਾ ਇੰਨਾ ਰੌਲਾ ਪੈਣ ਡਿਆ ਉਹਨਾਂ ਦੇ ਕੁੜੀਆਂ ਦਾ ਤੇ ਨਾਲ ਤਾਈ ਦਾ ਵੀ ਉਹਦੇ ਘਰ ਜਵਾਈ ਲੱਗੀ ਤੇ ਹੁਣ ਘਰ ਜਵਾਈ ਲਿਆਉਣਗੇ, ਤੇਰੇ ਦਿਮਾਗ ਤੇ ਕੋਈ ਅਸਰ ਨਹੀਂ ਹੋਇਆ?
ਦਿਨੇ ਇਹਨੂੰ ਸਾਰਾ ਪਤਾ ਵਾ, ਰਾਤ ਨੂੰ ਸੌਂ ਜਾਂਦਾ ਤੇ ਇਹਨੂੰ ਚੇਤਾ ਭੁੱਲ ਜਾਂਦਾ, ਸੁੱਤਾ ਉੱਠ ਕੇ ਫੇਰ ਉਹ ਗੱਲਾਂ ਮੁੜ ਮੁੜ ਕੇ।
ਉਹਨਾਂ ਨੇ ਪੈਲੀ ਪੂਲੀ ਨਹੀਂ ਦੇਣੀ ਸਾਨੂੰ ਕਿਸੇ ਨੇ ਵੀ।
ਆਹੋ, ਤੇ ਫਿਰ ਮੈਂ ਵੀ ਨਹੀਂ ਮਿਲਣਾ ਉਹਨਾਂ ਨੂੰ, ਨਾ ਮੈਂ ਉਹਨਾਂ ਨੂੰ ਮਿਲਣਾ ਹੀ ਆ, ਨਾ ਮੈਂ ਉਹਨਾਂ ਦੇ ਕੁੜੀਆਂ ਦੇ ਆਉਣਾ ਜਾਣਾ ਤੇ ਨਾ ਮੇਰੇ ਲਾਗੇ ਉਹਨਾਂ ਦੀ ਗੱਲ ਕਰਿਓ।
ਲੈ।
ਨਹੀਂ ਦੱਸ, ਆ ਵੀ ਕੋਈ ਗੱਲ ਵਾ?
ਨਹੀਂ, ਹੁਣ ਕੁੜੀਆਂ ਦੇ ਵਿਆਹ ਵਾ, ਕਹਿੰਦਾ ਮੈਂ ਨਹੀਂ ਜਾਣਾ, ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਤੇ ਲੋਕੀ ਸਾਡੇ ਸਿਰ ਸਵਾਹ ਨਾ ਪਾਉਣਗੇ।
ਆਹੋ।
ਵੀ ਇਹ ਵੱਡੇ ਆ, ਉਹਨਾਂ ਦਾ ਕੋਈ ਨਹੀਂ, ਗਰੀਬ ਆ ਵਿਚਾਰੇ, ਤੇ ਉਹਨਾਂ ਦੇ ਕੋਈ ਨਹੀਂ ਜਾਣ ਡਿਆ।
ਲਾਗੇ ਨਹੀਂ ਲੱਗਾ।
ਹੁਣ ਆਪਾਂ ਨੂੰ ਇਹ ਵਿਆਹ ਤੇ ਭੁਗਤਾਉਣੇ ਹੀ ਪੈਣੇ ਆ, ਉਹਦਾ ਕੂਹੋ ਚਾਹੇ ਨਾ ਕੂਹੋ।
ਕੋਈ ਨਹੀਂ, ਤੁਸੀਂ ਨਾ ਹੁਣ ਬਿਮਾਰ ਹੈਗੇ ਆ, ਹੌਲੀ ਗੱਲ ਕਰੋ। ਉਹ ਗੁੱਸੇ ਚ ਆਣ ਕੇ ਕਹਿ ਗਿਆ ਵਾ, ਉਹਨੇ ਫੇਰ ਚੰਗਾ ਹੋ ਜਾਣਾ ਵਾ, ਇੱਕੋ ਮਿੱਕੋ ਹੀ ਹੋ ਜਾਣਾ, ਕੋਈ ਗੱਲ ਨਹੀਂ, ਵਿਆਹ ਵੀ ਜਾਊਗਾ, ਸਾਰੇ ਕੰਮ ਕਰੂਗਾ। ਉਹ ਗੁੱਸੇ ਚ ਆਣ ਕੇ ਗੱਲ ਕਰ ਗਿਆ ਵਾ।
ਉਸ ਤਰ੍ਹਾਂ ਇੱਕ ਗੱਲ ਕਰ, ਤੂੰ ਏਦਾਂ ਕਰੀਂ, ਜਾ ਉਹਦੇ ਵੱਲ।
ਕਿੱਧਰ? ਅੱਛਾ, ਭੈਣ ਜੀ ਵੱਲ।
ਭਰਜਾਈ ਵੱਲ ਜਾ ਤੇ ਉਹਨੂੰ ਕਹਿ ਵੀ ਕੀ ਗੱਲ, ਤੁਹਾਡੇ ਲਾਗੇ ਰਘਬੀਰ ਨਹੀਂ ਲੱਗਦਾ ਕਿ ਜਾਂ ਮਨਜੀਤ ਨਹੀਂ ਲੱਗਦਾ, ਜਾਂ ਮੇਰੇ ਵੱਲੋਂ ਕਹਿ ਦੇ ਵੀ ਜਾਂ ਤੁਹਾਡਾ ਦੇਰ ਨਹੀਂ ਲੱਗਦਾ ਤੁਹਾਡੇ ਲਾਗੇ, ਤੇ ਏਦਾਂ ਕਿਉਂ ਕਰਦੇ ਤੁਸੀਂ? ਉਹਦਾ ਮੂੰਹ ਤੇ ਸਿੰਗ ਭਲਾ ਕੀ ਆਂਦੀ ਕੀ ਆ।
ਮੂੰਹ ਤੇ ਸਿੰਗਦੀ ਆ, ਤੇ ਨਾਲੇ ਫੇਰ ਏਦਾਂ ਕਰਦੀ, ਲੀੜਾ ਲੱਤਾ ਦੇ ਆਉਣੀ ਆ।
ਤਾਂ ਹੀ ਮੈਂ ਤੈਨੂੰ ਆਹਨਾ, ਖਰਿਆ ਮਨ ਬਦਲ ਜੇ ਉਹਦਾ।
ਮਨ ਤੇ ਬਦਲ ਜੂਗਾ ਖਰਿਆ, ਚਲੋ ਉਹ ਤਾਂ ਹੁਣ ਗਿਆ ਹੀ ਪਤਾ ਲੱਗਣਾ ਵਾ। ਹੁਣ ਕਹਿਣ ਸੁਣਨ ਦੀਆਂ ਹੀ ਗੱਲਾਂ ਵਾ, ਮੈਂ ਤੇ ਹੁਣ ਵੇਹਨੀ ਆ ਹਿਸਾਬ ਕਿਤਾਬ ਲਾ ਕੇ। ਨਾਲੇ ਮੈਂ ਲੀੜਾ ਕੱਪੜਾ ਦੇ ਆਵਾਂ।
ਦੇ ਆ, ਦੇ ਆ, ਜਾ ਨਾਲੇ ਵੇਖ ਆ।
ਬਲਜੀਤ।
ਹਾਂਜੀ।
ਮੈਂ ਚੱਲਿਆ ਵਾਂ ਸ਼ਹਿਰ, ਮੰਗਾਉਣਾ ਕੁਛ?
ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਮੰਗਾਉਣਾ।
ਮੈਂ ਦੱਸ ਦੇ, ਮੁੜ ਕੇ ਵਿਆਹ 'ਚ ਦਿਨ ਰਹਿ ਗਏ ਥੋੜੇ, ਫੇਰ ਨਾ ਕਵੀਂ ਬਾਰ-ਬਾਰ ਮੈਨੂੰ।
ਨਾ ਮੇਰੀ ਕਿਹੜੀ ਸੁਰਖੀ ਬਿੰਦੀ ਮੁੱਕੀ ਜਿਹੜੀ ਮੈਂ ਮੰਗਾਉਣੀ ਆ?
ਇਹ ਪਤਾ ਨਹੀਂ ਹੁੰਦਾ ਜਨਾਨੀਆਂ ਦਾ, ਮੁੜ ਕੇ ਖੜੇ ਪੈਰ ਚੇਤਾ ਆਉਂਦਾ ਹੁੰਦਾ ਵਾ।
ਨਹੀਂ, ਮੇਰੇ ਕੋਲ ਬਥੇਰਾ ਕੁ ਸਮਾਨ। ਹੁਣ ਜਿਹੜਾ ਮੈਂ ਵਿਆਹ ਵੇਖ ਕੇ ਆਈ, ਸਮਾਨ ਨਾ ਹੀ ਵੇਖ ਕੇ ਆਈ ਆ। ਆ ਗੋਡੇ ਗੋਡੇ ਵੇਖੋ ਸਾਡੇ ਕਮਰੇ 'ਚ ਗੰਦ, ਕਿਤੇ ਤੁਸੀਂ ਵੀ ਕੁਝ ਕਹਿ ਲਿਆ ਕਰੋ।
ਮੈਂ ਕੀ ਆਖਾਂ?
ਮੈਂ ਸਵੇਰੇ ਉੱਠ ਕੇ ਚਾਹ ਨਹੀਂ ਪੀਤੀ ਤੇ ਫਟਾਫਟ ਲੀੜੇ ਮਸ਼ੀਨ 'ਚ ਪਾਏ ਆ।
ਤੇ ਤੂੰ ਰਾਤ ਹੀ ਵਿਛਾ ਲੈਣੀ ਸੀ ਚਾਦਰ ਜੇ ਤੈਨੂੰ ਨਹੀਂ ਚੰਗੀ ਲੱਗਦੀ ਤੇ।
ਤੇ ਰਾਤ ਕਿੱਦਾਂ, ਮੈਂ ਰਾਤ ਹੁਣ ਭੁੜਕਦੀ ਫਿਰਦੀ, ਰੋਟੀ ਪਾਣੀ ਕੀਤਾ, ਆਣ ਕੇ ਭਾਂਡਾ ਛੰਨਾ ਮਾਂਜਿਆ ਤੇ ਓਨੇ ਚਿਰ ਨੂੰ ਟਾਈਮ ਹੋ ਗਿਆ ਤੇ ਓਨੇ ਚਿਰ ਨੂੰ ਨਿਆਣੇ ਵਿਚਾਰੇ ਲੰਮੇ ਪੈ ਗਏ ਸੀ ਬੈੱਡ ਦੇ ਉੱਤੇ।
ਉਹ ਚੱਲ ਧੁੱਪ ਗਈ ਆ ਨਾ, ਹੁਣ ਕੰਮ ਨਿਬੜ ਗਿਆ।
ਆਪਣੇ ਕਮਰੇ ਦੀ ਵੇਖ ਲਓ ਕਿੱਦਾਂ ਸਫਾਈ ਕੀਤੀ ਆ, ਤੇ ਜੇ ਮੇਰੇ ਕਮਰੇ ਦੀ ਕਰ ਦਿੰਦੀ ਤੇ ਫੇਰ ਕੀ ਸੀ?
ਉਹ ਚੱਲ ਕੋਈ ਨਹੀਂ, ਇਹ ਸੁਭਾਅ ਹੁੰਦਾ ਆਪੋ ਆਪਣਾ, ਕਈਆਂ ਨੂੰ ਜਿੱਦਾਂ ਰੀਸਾਂ ਕਰਨੀਆਂ ਆਉਂਦੀਆਂ, ਕਈਆਂ ਨੂੰ ਨਹੀਂ ਆਉਂਦੀਆਂ।
ਮੈਂ ਕੋਈ ਵਿਤਕਰਾ ਨਹੀਂ ਕਰਦੀ ਤੇ ਇਹ ਵਿਤਕਰਿਆਂ ਦੀ ਭਰੀ ਆ।
ਉਹ ਚੱਲ ਕੋਈ ਨਹੀਂ, ਮੈਂ ਚੱਲਿਆ, ਜੇ ਕੋਈ ਚੇਤਾ ਆ ਜੂ ਨਾ ਮੈਨੂੰ ਫੋਨ ਕਰ ਦੀਂ, ਮੈਂ ਲਈ ਜਾਊਂਗਾ।
ਚੰਗਾ ਚੰਗਾ। ਆਹ ਪੁੱਠੀ ਕਰਕੇ ਪਾਵਾਂ, ਸਾਰਾ ਰੰਗ ਹੀ ਉੱਡ ਜਾਣਾ ਇਹਦਾ।
ਲੈ ਦੀਦੀ, ਤੁਸੀਂ ਆ ਚਾਦਰ ਧੋਤੀ ਆ ਤੇ ਹਜੇ ਮੈਂ ਕੱਲ ਵਿਛਾਈ ਸੀ ਨਵੀਂ ਚਾਦਰ।
ਜਾ ਨੀ ਜਾ, ਇਹ ਤਾਂ ਤੇ ਲੰਮੇ ਨਹੀਂ ਪਿਆ ਜਾਣ ਡਿਆ, ਇੰਨੀ ਮੁਸ਼ਕ ਆਉਣ ਡਈ ਸੀ ਕਿਤੇ।
ਹਾਏ, ਮੈਂ ਤਾਂ ਨਵੀਂ ਵਿਛਾਈ ਸੀ, ਇਹਨੂੰ ਕੀ ਹੋ ਗਿਆ ਜੇ?
ਕੀ ਪਤਾ ਕਿਤਨਾ ਧੋਤੀ ਸੀ ਤੇ ਕਿਤਨਾ ਤੂੰ ਧੋ ਕੇ ਵਿਛਾਈ ਸੀ, ਕੀ ਪਤਾ ਮਸ਼ੀਨ ਦੇ ਵਿੱਚ ਹੀ ਨਹੀਂ ਰਹਿਣ ਦਿੱਤੀ ਮੁਸ਼ਕ ਦੀ ਮਾਰੀ ਕਿਤੇ।
ਮੈਂ ਧੋਪੀ ਦੇ ਪਹਿਲਾਂ ਹੁੰਦੀ ਸੀ।
ਧੂਪੀ ਤੇ ਪਹਿਲੋਂ ਹੀ।
ਹਜੇ ਵੀ ਨਹੀਂ ਸਮੈਲ ਆਉਣੋਂ ਹਟੀ, ਨਾਲੇ ਹੁਣ ਤਾਂ ਤੁਸੀਂ ਧੋ ਲਈ ਆ।
ਹੁਣ ਤੇ ਹਟੀ ਆ, ਉਦੋਂ ਤੇ ਨਹੀਂ ਨਾ ਹਟੀ।
ਮੈਂ ਤਾਂ ਕੱਢ ਕੇ ਨਵੀਂ ਵਿਛਾਈ ਸੀ ਤੇ।
ਕੀ ਹੋ ਗਿਆ? ਕਿੜਕਿੜ ਲਾਤੀ ਆ, ਕੀ ਹੋ ਗਿਆ ਵਾ?
ਕੁਛ ਨਹੀਂ ਮੰਮੀ, ਆ ਜਿਹੜੀ ਮੈਂ ਚਾਦਰ ਕੱਲ ਨਵੀਂ ਵਿਛਾਈ ਸੀ ਤੇ ਆ ਦੀਦੀ ਨੇ ਆਹੀ ਧੋ ਮਾਰੀ ਲਾਹ ਕੇ।
ਤੇ ਕਿਉਂ ਬਲਜੀਤ, ਕੀ ਹੋਇਆ ਸੀ? ਧੋਤੀ ਤੇ ਫਿਰ
ਮੰਮੀ, ਮੈਨੂੰ ਨਹੀਂ ਯਕੀਨ ਆਇਆ, ਮੈਂ ਧੋ ਲਈ ਆ। ਐਵੇਂ ਐਵੇਂ ਜਾਣ ਕੇ ਡਈ ਆ, ਮਸ਼ੀਨ ਨੇ ਆਪੇ ਧੋਤੀ ਆ। ਮੈਂ ਕਿਹੜੀ ਮਸ਼ੀਨ ਤੋਂ ਹੰਘਾਲੀ ਆ, ਪੰਘਾਲੀ ਆ ਤੇ ਫੇਰ ਸੁੱਕਣੇ ਪਾਈ ਆ? ਆਪੇ ਧੋ ਕੇ ਨਿਕਲ ਗਈ ਆ ਬਾਹਰ ਤੇ ਮੈਂ ਸੁੱਕਣੇ ਪਾਤੀ ਆ।
ਤੁਸੀਂ ਤਾਂ ਉਦਾਂ ਵੀ ਨਹੀਂ ਮੇਰੇ ਤੇ ਯਕੀਨ ਕਰਦੇ ਤੇ।
ਚੱਲ ਸੁਣ ਮੇਰੀ ਗੱਲ।
ਹਾਂਜੀ।
ਆ ਲੀੜੇ ਮੈਂ ਜਿਹੜੇ ਤੈਨੂੰ ਉਦੋਂ ਦਿੱਤੇ, ਕੱਢ ਕੇ ਫੜਾ।
ਕੀ ਕਰਨੇ ਮੰਮੀ ਉਹ?
ਦੇ ਆਵਾਂ ਉਧਰ ਮੈਂ ਨਾਲੇ।
ਕਿਹੜੇ
ਮੈਂ ਆਖਣ ਡਈ ਤੇ ਡੈਡੀ ਵੀ ਡਿਆ ਕਹਿਣ ਤੇ ਮੈਂ ਵੀ ਸੋਚਣ ਡਈ ਆ ਵੀ ਹੁਣ ਉਹਨਾਂ ਨੇ ਘਰ ਜਵਾਈ ਬਣਾਉਣ ਦੀਆਂ ਸਕੀਮਾਂ ਸੋਚਣ ਡਏ ਆ। ਲੀੜਾ ਲੱਤਾ ਦੇ ਆਵਾਂ, ਪੈਸੇ ਦੇ ਆਵਾਂ, ਨਾਲ ਉਹਨਾਂ ਮੈਂ ਗੱਲਬਾਤ ਕਰਕੇ ਆਵਾਂ ਵੀ ਨਾ ਇਹ ਕੰਮ ਕਰ, ਤੈਨੂੰ ਕਿਹੜਾ ਕੋਈ ਕੁਛ ਜਾਣਦਾ ਨਹੀਂਗਾ।
ਮੰਮੀ, ਕਿਹੜੇ ਲੀੜਿਆਂ ਦੀ ਗੱਲ ਕਰਨ ਡਏ ਤੁਸੀਂ?
ਦੱਸਦੀ ਆ ਦੀਦੀ ਤੁਹਾਨੂੰ ਮੈਂ, ਜੇ ਤੁਸੀਂ ਉਹਨਾਂ ਨੂੰ ਮਨਾਉਣਾ ਹੀ ਆ ਤੇ ਉਹ ਕੱਪੜੇ ਦੇ ਕੇ ਮਨਾਉਣਾ। ਦੀਦੀ, ਜਿਹੜਾ ਇੱਕ ਤੁਹਾਡੇ ਪੇਕਿਆਂ ਦਾ ਸੂਟ ਆਇਆ ਸੀ ਤੇ ਇੱਕ ਮੇਰਿਆਂ ਤੋਂ। ਮੰਮੀ, ਤੁਹਾਡੇ ਨੱਕ ਤੇ ਤੇ ਨਾਲੇ ਸੱਚ ਉਦੋਂ ਕੱਪੜੇ ਹੀ ਨਹੀਂ ਚੜ੍ਹੇ। ਜੇ ਤੁਹਾਡੇ ਨੱਕ ਤੇ ਨਹੀਂ ਚੜ੍ਹੇ ਤੇ ਉਹਨਾਂ ਦੇ ਤੇ ਚੜ੍ਹ ਜਾਣਗੇ, ਉਹਨਾਂ ਨੇ ਚੁੱਕ ਕੇ ਮਾਰਨੇ ਅੱਗੇ ਤੁਹਾਡੇ, ਵੇਖ ਲਿਓ।
ਮੰਮੀ, ਉਹ ਤੇ ਫਿੱਕੇ ਫਿੱਕੇ ਜਿਹੇ ਸੂਟ ਵਾ, ਉਹ ਕੁੜੀਆਂ ਨੂੰ ਪਹਿਲਾਂ ਚੰਗੇ ਲੱਗਣਗੇ? ਤੁਸੀਂ ਆਪ ਸਿਆਣੇ ਆ।
ਨੱਕ ਤੇ ਚੜ੍ਹਨ ਵਾਲੀ ਗੱਲ ਕੀ ਆ?
ਜੇ ਤੁਹਾਨੂੰ ਪਸੰਦ ਆਏ ਹੁੰਦੇ ਤਾਂ ਤੁਸੀਂ ਨਾ ਸਵਾਏ
ਭੈਣਾ, ਮੈਂ ਤਾਂ ਸੱਤ ਭਾ ਭਰ ਕੇ ਲਏ ਵੀ ਸ਼ੁਕਰ ਵਾ ਸਾਡੇ ਤੇ ਵੀ ਇਹ ਦਿਨ ਆਏ ਤੇ ਸਾਨੂੰ ਸੂਟ ਆਏ ਆ। ਹੁਣ ਇੱਕੇ ਰੰਗ ਦੇ ਮੈਂ ਕਿੱਦਾਂ ਰੋਜ਼ ਪਾ ਕੇ ਬਹਿ ਜਾਇਆ ਕਰਦੀ। ਮੈਂ ਕਿਹਾ ਚੱਲ ਕੋਈ ਨਹੀਂ, ਇਹੋ ਜਿਹੇ ਮੇਰੇ ਹੈਗੇ, ਮੁੜ ਕੇ ਮੈਂ ਗਾਂਹ ਹੋ ਕੇ ਸਵਾ ਲਊਂਗੀ।
ਮੰਮੀ, ਹੱਦ ਹੋ ਗਈ ਹੈ ਤੁਹਾਡੀ। ਉਹਨਾਂ ਕੱਪੜਿਆਂ ਨਾਲ ਭਲਾ ਜਵਾਈ ਰੁਕਣੇ ਆ?
ਏਦਾਂ ਕਰੋ, ਅੱਗੋਂ ਪਿੱਛੋਂ ਤੁਸੀਂ ਬੜੇ ਦਿਆਲ ਹੁੰਨੇ ਆ ਤੇ ਅਸੀਂ ਕਈ ਰੋਕਦੇ ਰਹਿੰਦੇ ਤੁਹਾਨੂੰ। ਹੁਣ ਤੁਹਾਨੂੰ ਕਹਿੰਦੇ ਵੀ ਚੱਜ ਨਾਲ ਉੱਥੇ ਹੁਣ ਪੈਸੇ ਲਓ ਤੇ ਉਹਨਾਂ ਦਾ ਪੈਲੀ ਬੰਨਾ ਕਿੰਨਾ ਮਹਿੰਗਾ, ਸਾਡੇ ਹਿੱਸੇ ਆ ਜਾਊਗਾ।
ਆਹੋ।
ਲੱਖ ਰੁਪਈਆ ਹੱਥ ਤੇ ਫੜਾਓ ਹਾਂ ਤੇ 50,000 ਦੇ ਕੱਪੜੇ ਬਣਾਵਾਂਗੇ।
ਆਹ ਹੁਣ ਜਦੋਂ ਦੇਣ ਦਾ ਵੇਲਾ, ਹੁਣ ਮੰਮੀ ਤੁਸੀਂ ਕੰਜੂਸੀ ਕਰਨ ਡਏ ਜੇ।
ਮੂਤ
ਨੀ ਭੈਣਾ, ਤੁਸੀਂ ਮੈਨੂੰ ਕਿਸੇ ਤਰ੍ਹਾਂ ਵੀ ਨੀ ਜੀਣ ਦਿੰਦੀਆਂ। ਜੇ ਮੈਂ ਦਿੰਨੀ ਹੁੰਨੀ ਹਾਂ ਕੁਛ ਨਾ ਕੁਛ ਨਾ, ਤਾਂ ਤੁਸੀਂ ਉਦੋਂ ਸੜ ਸੜ ਮਰਦੀਆਂ ਤੇ ਲੜ ਲੜ ਮਰਦੀਆਂ ਏ।
ਮੰਮੀ, ਅੱਗੋਂ ਪਿੱਛੋਂ ਦੇਣ ਦਾ ਕੋਈ ਫਾਇਦਾ ਨਹੀਂ। ਜਦੋਂ ਦਿਨ ਵਿਹਾਰ ਹੋਵੇ ਨਾ, ਉਦੋਂ ਦੇਣ ਦਾ ਫਾਇਦਾ। ਚਾਰ ਜੀ ਆਉਣਗੇ, ਵੇਖਣਗੇ ਵੀ ਤਾਏ ਤਾਈ ਨੇ ਕੁਛ ਲਾਇਆ ਵਾ। ਅੱਗੋਂ ਪਿੱਛੋਂ ਦੇਣ ਦਾ ਕੀ ਫਾਇਦਾ ਵਾ?
ਆਹ ਉਦੋਂ ਨਾਲੇ ਉਹਨਾਂ ਸਾਰਿਆਂ ਨੂੰ ਦੱਸਣਗੇ ਵੀ ਉਹਨਾਂ ਨੇ ਦਿੱਤਾ ਵਾ ਸਾਨੂੰ, ਨਾਲੇ ਉਹਨਾਂ ਨੇ ਆਪਣੇ ਮਾਮਿਆਂ ਤੱਕ ਗੱਲ ਪਹੁੰਚਾਉਣੀ ਆ, ਵੇਖ ਲਿਓ। ਵੀ
ਤੇ ਮਾਮਿਆਂ ਨੇ ਤਾਂ ਸੂਟ ਸਾਟ ਬਣਾਤੇ ਤੁਹਾਨੂੰ ਬਥੇਰੇ ਓਦਾਂ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਵਾ ਨਾ? ਤੇ ਜਦੋਂ ਤੁਹਾਨੂੰ ਉਹਨਾਂ ਨੇ ਇੰਨੀ ਗੱਲ ਹੀ ਦੱਸ ਦਿੱਤੀ ਵੀ ਮੇਰੇ ਮਾਮੇ ਨੇ ਇੰਨੇ ਇੰਨੇ ਸੋਹਣੇ ਸੂਟ ਬਣਾਏ, ਤੇ ਫਿਰ ਮਾਮੇ ਨੂੰ ਇਹ ਨਾ ਦੱਸਣਗੀਆਂ ਵੀ ਸਾਡੇ ਤਾਏ ਨੇ ਕੀ ਬਣਾ ਕੇ ਦਿੱਤਾ ਵਾ।
ਆਹੋ, ਮੈਂ ਵੇਖ ਕੇ ਆਈ ਆ।
ਹਾਂ।
ਤੋਈ ਰਹਿਦੀ ਆ, ਤੋਈ ਆ ਨਾ ਦਵੇ, ਨਹੀਂ ਤੇ ਤਾਂ ਨਾ ਹੋ ਤਬਦੀ ਦੇ ਤੇ ਇਹਨਾਂ ਨਹੀਂ ਪਤਾ ਮੇਰੇ ਹੱਥ ਤਾਲੇ ਹੋ ਜਾਣੇ ਆ। ਮੈਂ ਤਾਂ ਨਹੀਂ ਹੁਣ ਤੁਲਾ ਤਲਾ ਬਾਲਣਾ। ਜਲਦੀ ਬਣਦਾ ਤੂੰ, ਮੈਂ ਤੈਨੂੰ ਤਾਤੀ ਦਿੰਨੀ ਆ। ਤੇਤੀ ਬਣ ਤੇਤੀ।
ਮਨਪ੍ਰੀਤ, ਸਬਜ਼ੀ ਬਣ ਗਈ ਆ?
ਨਹੀਂ, ਅਜੇ ਤੱਤੀ ਆ।
ਮੈਨੂੰ ਭੁੱਖ ਬੜੀ ਲੱਗੀ, ਮੈਂ ਰੋਟੀ ਖਾ ਕੇ ਜਾਣਾ ਵਾ।
ਤੇ ਤੂੰ ਥਾਲੀ ਹੁਣ ਤੱਚੀ ਨਾ ਥੋੜਾ ਖਾ ਜਾਣੀ ਆ ਤੂੰ।
ਤੇ ਨਾਲੇ ਤੂੰ ਗੈਸ ਤੇ ਧਰ ਲਈ ਆ, ਤੇ ਚੁੱਲ੍ਹੇ ਨੂੰ ਕੀ ਗੱਲ ਸੀ? ਚੁੱਲ੍ਹਾ ਨਹੀਂ ਬਾਲਿਆ ਜਾਂਦਾ ਤੇਰੇ ਕੋਲ?
ਜੇ ਇੰਨੀਆਂ ਦੱਲਾਂ ਦਿੱਤੀਆਂ ਨਾ ਤੇ ਧੁੱਪ ਕਰਕੇ ਤੁੱਲਾ ਤੂੰ ਬਾਲ ਲਾ ਫਿਰ ਬਾਹ ਉਹਨੂੰ।
ਤੇ ਗੈਸ ਖਤਮ ਹੋ ਗਿਆ, ਬਸ ਲਿਆਉਣਾ ਕਿੱਥੋਂ ਹੀ ਉਹ?
ਤੇ ਮੈਂ ਤਾਲੇ ਤਾਲੇ ਹੱਥ ਲੈ ਤੇ ਜਾਣਾ ਵਾ ਤੋਰੇ। ਮੈਂ ਨਹੀਂ ਤੋਂ ਤਵਾ ਤਦ ਤਦ ਕੇ ਤਾਲੀ ਹੋ ਦੀ ਤੇ ਮੈਂ।
ਕਾਲੀ ਹੋ ਗਈ ਤੂੰ, ਛੇਤੀ ਕਰ, ਮੈਨੂੰ ਭੁੱਖ ਲੱਗੀ, ਮੈਂ ਜਾਣਾ ਵਾ।
ਤੇ ਹੁਣ ਮੈਂ ਆਪ ਉੱਤੇ ਬਹਿ ਤਬਦੀ ਧਰੀ ਤੇ ਦੀ ਆ, ਹੁਣ ਇੰਨਾ ਹੌਲੀ ਹੌਲੀ ਤਲਣ ਡਿਆ ਵਾ, ਬੰਨ ਤੇ ਤੱਲੀ ਆ।
ਉਹ ਚੁੱਲ੍ਹੇ ਧਰੀ ਹੁੰਦੀ, ਉਹਨੂੰ ਬਣ ਵੀ ਜਾਣੀ ਸੀ।
ਤੇ ਤੂੰ ਧਰ ਲੈਂਦੀ ਫੇ।
ਧਰ ਲੈਂਦੀ ਫਿਰ।
ਹਾਂ, ਨਾ ਤੈਨੂੰ ਪਬਜੀ ਬਣਾਉਣੀ ਆਉਂਦੀ ਹੈ, ਨਾ ਤੈਨੂੰ ਤੋਈ ਅਤਲ ਵਾ।
ਮੈਨੂੰ ਸਾਰੇ ਕੰਮ ਕਰਨੇ ਆਉਂਦੇ ਆ, ਨਾਲ ਜਿਹੜੇ ਮੈਨੂੰ ਕੰਮ ਕਰਨੇ ਆਉਂਦੇ ਉਹ ਤੁਹਾਨੂੰ ਤੇ ਨਹੀਂ ਨਾ ਆਉਂਦੇ।
ਤੇ ਜਦੋਂ ਅਸੀਂ ਤਲਦੀਆਂ ਨਾ, ਉਦੋਂ ਤੂੰ ਇੱਧਰ ਇੱਧਰ ਦਿੱਤਾ ਤੇ ਤੂੰ ਤੇ ਨਹੀਂ ਤੈਨੂੰ ਕੰਮ ਆਉਣੇ। ਇਹ ਲੋਤੀ ਪਾਣੀ ਤਰ ਕੇ ਤਾਣਾ ਪੈਣਾ ਵਾ।
ਤੇ ਕੋਈ ਗੱਲ ਨਹੀਂ, ਉਦੋਂ ਮੈਂ ਸਿੱਖ ਲੂੰਗੀ ਨਾ ਸਾਰਾ ਵੀ।
ਤਹੀਂ ਤੇ ਹੁਣ ਤਲਦਾ ਨਾ ਹੋਰ ਥੋੜੇ ਦਿਨਾਂ ਤੱਕ।
ਤੇ ਨਾਲ ਤੂੰ ਹੀ ਜਾਣਾ ਇਕੱਲੀ ਨਾ, ਸੁਮਨ ਨੇ ਤੇ ਇੱਥੇ ਰਹਿਣਾ ਵਾ।
ਹਾਏ ਹਾਏ, ਇਹਨੇ ਦਸ ਦਿਨ ਤੇ ਦਾਣਾ ਹੀ ਆ ਨਾ।
ਕਿਤੇ ਨਹੀਂ 10 ਦੋ ਦਿਨ ਜਾਣਾ, ਆਪਾਂ ਛੇਤੀ ਲੈ ਆਉਣਾ ਸੁਮਨ ਨੂੰ।
ਆਹੋ, ਤੂੰ ਨਾ ਤੋ ਦਿੱਤੀ।
ਨਾਲ ਸੁਮਨ ਨੇ ਰੋਟੀ ਪਾਣੀ ਦਾ ਮਗਰੋਂ ਕਿਹਨੇ ਕਰਿਆ ਕਰਨਾ?
ਹਾਂ, ਤੂੰ ਤੇ ਤਰੀ ਨਾ ਨਾ ਭਲਾ।
ਨਹੀਂ, ਮੈਂ ਵੀ ਕਰਿਆ ਕਰੂੰਗੀ। ਨਾਲ ਛੇਤੀ ਕਰ ਫਿਰ, ਮੈਂ ਜਾਣਾ ਵਾ। ਤੇ ਜਦੋਂ ਬਣਦੀ ਆ ਨਾ, ਮੈਨੂੰ ਆਵਾਜ਼ ਮਾਰ ਲਈ ਫਿਰ, ਮੈਂ ਰੋਟੀ ਖਾ ਕੇ ਜਾਵਾਂ।
ਚੱਲ ਦੱਲਾਂ ਤੇ ਲਾ ਦਾ ਉਹਦਾ ਧੱਤਨ ਮੈਂ ਥੱਲੇ ਲਾਤਾ ਈ ਓ। ਤੇਤੀ ਕਿੱਦਾਂ ਬਣਨੀ ਆ, ਦੱਲਾਂ ਤਰਾਉਂਦੀ ਰਹਿੰਦੀ ਆ ਸਾਨੂੰ ਤੇ ਤਿੱਦੀ ਤੇਤੀ ਦਿੰਦੀ ਦੇ ਤੇ ਤੋਂ ਧਰੀ ਆ, ਤੇ ਤੂੰ ਆ ਤੇ ਤੂੰ ਦਾ ਅੱਧ ਬਾਲ ਤੇ ਦੇ ਦਿੰਦੀ ਮੈਨੂੰ, ਤੇ ਮੈਂ ਉੱਤੇ ਧਰ ਲੈਂਦੀ। ਤੇ ਅਤਲ ਹੈ ਨੀ ਮਾਤਾ ਤੇ।
ਉਦਾਂ ਨਾ ਤੁਸੀਂ ਮੈਨੂੰ ਕਿਸੇ ਪਾਸੇ ਵੀ ਨੀ ਲੱਗਣ ਦਿੰਦੀਆਂ। ਜੇ ਮੈਂ ਨਹੀਂ ਨਾ ਦੇਣ ਡਈ, ਉਦੋਂ ਤੁਸੀਂ ਆਖਣਾ ਸੀ ਮੰਮੀ ਨੇ ਕੀ ਦਿੱਤਾ, ਮੰਮੀ ਨੇ ਕੀ ਦਿੱਤਾ। ਜੇ ਮੈਂ ਹੁਣ ਆਖਿਆ ਚੱਲ ਤਿੰਨ ਸੂਟ ਲਾ ਲੈਨੀ ਆ, ਹੁਣ ਤੁਸੀਂ ਦੂਜੇ ਪਾਸੇ ਹੋ ਗਏ, ਤਿੰਨ ਹੀ ਦੇਣੇ ਆ, ਇਹੋ ਦੇਣੇ ਸਾਡੇ ਮਾਪਿਆਂ ਦੇ ਆਏ ਆ, ਉਹ ਦੇਣੇ ਆ। ਏਦਾਂ ਨਾ ਮੈਨੂੰ ਪਛਤਾਓ।
ਮੰਮੀ, ਤੁਹਾਡਾ ਨਹੀਂ ਨਾ ਪਤਾ ਲੱਗਦਾ, ਤੁਹਾਡਾ ਦਿਮਾਗ ਵੀ ਨਹੀਂ ਨਾ ਕੰਮ ਕਰਦਾ। ਅੱਗੋਂ ਪਿੱਛੋਂ ਗੱਫੇ ਤੇ ਹੁਣ ਅਮੂਤ ਚ ਮੱਛੀਆਂ।
ਹਾਂ, ਤੇ ਹੁਣ ਤੇ ਮੰਮੀ ਨਾਲੇ ਮੌਕਾ ਵਾ ਦੇਣ ਦਾ, ਹੁਣ ਦੋ ਸਗੋਂ।
ਤੇ ਹੁਣ ਮੈਂ ਕੀ ਕਰਾਂ ਫਿਰ? ਹੁਣ ਮੈਂ ਕੀ ਆਖਾਂ ਜਾ ਕੇ? ਮੈਂ ਸੂਟਾਂ ਦੇ ਬਹਾਨੇ ਨਾਲ ਤੇ ਜਾਣਾ ਸੀਗਾ।
ਜਦੋਂ ਮੰਮੀ ਨਾ ਨਾਨਕਿਆਂ ਦੇ ਕੱਪੜੇ ਵਿਖਾਲਣੇ ਆ ਨਾ ਮੰਜੇ ਤੇ ਧਰ ਕੇ, ਸਾਡੇ ਵੀ ਵਿਖਾਲਣਗੀਆਂ। ਨਾਲੇ ਪਿੰਡ ਦਾ ਸਰੀਕਾ ਬਰਾਦਰੀ ਜਦੋਂ ਇਕੱਠਾ ਹੋਇਆ ਨਾ, ਉਦੋਂ ਸਾਰਿਆਂ ਨੂੰ ਵੇਖਣਗੇ ਵੀ ਇਹਨਾਂ ਨੇ ਵੀ ਕੁਛ ਕੀਤਾ ਵਾ, ਨਹੀਂ ਤਾਂ ਸਾਡੇ ਸਿਰ 'ਚ ਲੋਕਾਂ ਨੇ ਪਾਉਣੀ ਆ ਸਵਾਹ ਵੀ ਪੈਲੀ ਬੰਨਾ ਤੇ ਇਹਨਾਂ ਨੇ ਸਾਂਭਣਾ ਵਾ।
ਇਹ ਗੱਲ ਸੁਣ ਲਓ, ਮੈਨੂੰ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ ਚਾਹੀਦੀਆਂ ਤੁਹਾਡੀਆਂ। ਮੈਂ ਜਾਵਾਂ ਤੇ ਮੈਂ ਸਿਰਫ ਇਹੋ ਕਵਾਂ ਕਿ ਰਘਵੀਰ ਗਿਆ ਵਾ ਕਿਤੇ, ਆਉਂਦਾ ਵਾ ਨਾ ਤੇ ਸਵੇਰੇ ਤੁਹਾਡੇ ਸਾਰੇ ਜਾਣੇ ਦੇ ਟੱਬਰ ਦੇ ਲੀੜੇ ਬਣਾ ਲਿਆਉਂਦੇ ਆ। ਇੰਨੀ ਗੱਲ ਕਹਿ ਆਵਾਂ?
ਨਹੀਂ, ਕਹਿ ਆਓਗੇ, ਹੋਰ ਕੀ ਹੋਣਾ ਇੱਥੇ।
ਆਹੋ, ਬਸ ਠੀਕ ਆ। ਵੀ ਸਾਰੇ ਜਾਣੀਆਂ ਆਪਣੀ ਮਨਪਸੰਦ ਦੇ ਬਣਾ ਲਿਆਓ। ਮੁੜ ਕੇ ਨਾ ਆਖਿਓ ਵੀ ਚੰਗੇ ਆ ਜਾਂ ਮਾੜੇ ਆ। ਜਿਹੜੇ ਰੰਗ ਹੈਗੇ ਆ ਉਹ ਨਾ ਲੈਣ, ਜਿਹੜੇ ਰੰਗ ਨਾ ਹੋਣਗੇ ਉਹ ਲੈ ਲੈਣਗੀਆਂ।
ਕੋਈ ਨਹੀਂ, ਨਾਲ ਚੱਲ ਜਾਂਗੇ ਆਪਾਂ ਕੇ, ਸਾਨੂੰ ਰੰਗਾਂ ਦੀ ਪਛਾਣ ਹੀ ਆ।
ਵੇਖ ਸਾਨੂੰ ਮੰਮੀ ਪੁੱਛ ਪੁੱਛ ਕੇ ਕਹਿਣ ਜਾਣ ਡਈ, ਮੈਂ ਆਹ ਕਹਿ ਵਾਂ, ਆਹ ਦੱਸ ਆਵਾਂ ਏਦਾਂ।
ਮੈਂ ਹਿਸਾਬ ਲਾਇਆ, ਸਾਡੀ ਮੰਮੀ ਨੂੰ ਸਾਰੀ ਉਮਰ ਹੀ ਨਹੀਂ ਅਕਲ ਆਉਣੀ।
ਸਹੀ ਗੱਲ ਆ।
ਅੱਗੋਂ ਪਿੱਛੋਂ ਤੇਰਾ ਦੇਣ ਦਾ ਕੀ ਫਾਇਦਾ ਜੇ ਤੂੰ ਟਾਈਮ ਤੇ ਨਹੀਂ ਦੇਣਾ?
ਆਹ ਤੇ ਅਕਲ ਸਾਡੇ ਕੋਲ ਲੈਣ ਡਈ ਆ।
ਆਹੋ।
ਮੁੜ ਕੇ ਕਹਿਣਾ ਮੈਨੂੰ ਬਹੁਤ ਅਕਲ ਆ, ਮੰਮੀ ਨੇ ਕਹਿਣਾ ਮੇਰੀਆਂ ਨੂੰਹਾਂ ਹੀ ਕੁਚੱਜੀਆਂ ਆਈਆਂ।
ਹਾਏ ਹਾਏ, ਫੇਰ ਤਾਦ।
ਤੇ ਹੋਰ ਦੱਸ ਕੀ ਧਰਾਂ ਮੈਂ? ਕਿਹੜੀ ਚੀਜ਼ ਮੈਂ ਧਰਦੀ, ਉਹ ਤੇ ਤੁਸੀਂ ਖਾਂਦੀਆਂ ਨਹੀਂ ਗੀਆਂ। ਗੋਭੀ ਪਈ ਆ, ਗਾਜਰਾਂ ਪਈਆਂ ਵਾ, ਤੁਸੀਂ ਉਹ ਵੀ ਆਂਦੀਆਂ ਸੀ ਨਹੀਂ ਖਾਣਾ।
ਹਜੇ ਤੇ ਮੈਂ ਆਲੂ ਪਾਏ ਆ।
ਆਲੂ ਤੇ ਬਣਾਏ ਆ ਤੇ ਸਵੇਰੇ ਬਣਾ ਲਾਂਗੀਆਂ। ਤੇ ਮੈਂ ਕਿਹਾ ਤੋੜ ਕੇ ਰੱਖ ਲੈਨੀ ਆ, ਫੇਰ ਟਾਈਮ ਨਹੀਂ ਲੱਗਦਾ ਮੇਰਾ।
ਸਾਨੂੰ ਨਾ ਤੂਰਾ ਲਾ ਕੇ ਦਈਂ ਵੀ ਮਾਮੇ ਨੂੰ ਤੈ ਵੀ ਤੂਰਾ ਲੈ ਆਈਏ ਦਾ ਤੇ, ਪਰ ਨਹੀਂ।
ਤੇ ਮੈਂ ਚੱਲ ਤੋੜ ਕੇ ਤੁਹਾਨੂੰ ਦੇ ਜਾਨੀ ਆ ਤੇ ਤੁਸੀਂ ਬਣਾ ਲਿਓ ਭੈਣਾਂ ਭੈਣਾਂ।
ਹਾਏ, ਤੇ ਤੂਰਾ ਤੇ ਅਸੀਂ ਪਤੰਦ ਤਰਨਾ ਵਾ।
ਹਾਏ ਹਾਏ, ਉਹ ਤੇ ਮੈਨੂੰ ਚੇਤਾ ਹੀ ਨਹੀਂ, ਮੇਰਾ ਤਾਂ ਦਿਮਾਗ ਹੀ ਨਹੀਂ, ਕੀ ਕਰਾਂ।
ਤੇ ਅਸੀਂ ਉਹਨੂੰ ਪਾ ਤੇ ਦੇ ਥਾਂਦੇ ਤੇ ਫੇਰ ਹੀ ਪਤਾ ਲੱਗੂ, ਤੂੰ ਆਪਣੇ ਮੇਤੇ ਦਾ ਲਾਉਣਾ ਵਾ ਤਈ।
ਚੱਲ ਫੇਰ ਤੋੜ ਕੇ ਰੱਖ ਜਾਂਦੀ ਆਂ, ਜੇ ਟਾਈਮ ਲੱਗੂ ਆਣ ਕੇ ਬਣਾ ਲਾਂਗੀ।
ਭੈਣ ਜੀ ਤੇ ਸਾਗ ਤੋੜਨ ਡਈ ਲੱਗਦਾ।
ਲੈ ਆ ਦੀ।
ਇਹਨਾਂ ਨੂੰ ਤਾਂ ਮਾਰ।
ਤਾਤੀ ਤੇ ਆ ਨਾ, ਫੇਰ ਕਹਿੰਦੇ ਤਾਤੀ ਨਾ ਤੇ ਤਾਈ ਤੇ।
ਚੱਲ ਤੂੰ ਜੋ ਮਰਜ਼ੀ ਆਖੀ ਜਾਇਆ ਕਰ।
ਚੂੜੇ ਦੀ
ਜੋ ਵੀ ਤੇਰੇ ਮੂੰਹ ਆਉਂਦਾ ਤੂੰ ਉਹ ਆਖ ਦਿਆ ਕਰ, ਉਹ ਨਹੀਂ ਗੁੱਸਾ ਕਰਦੀ।
ਲੈ, ਤੁਸੀਂ ਸਾਗ ਤੋੜਨ ਡਈਆਂ ਜੇ?
ਆਹੋ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਤੋੜ ਲਿਆ ਵਾ?
ਹਾਂ, ਡਈ ਅਜੇ ਤੋੜਨ, ਕੁੜੀਆਂ ਮੰਨਦੀਆਂ ਨਹੀਂ, ਆਖਦੀਆਂ ਸਾਗ ਸਬਜ਼ੀਆਂ ਪਈਆਂ ਉਹ ਨਹੀਂ ਖਾਂਦੀਆਂ।
ਤੇ ਇਹ ਵੀ ਹੁਣ ਪ੍ਰਾਹੁਣਾ ਹੀ ਆ ਸਾਗ ਕੇ, ਖਾਂਦੀਆਂ ਕਿਉਂ ਨਹੀਂ ਤੁਸੀਂ
ਮੈਂ ਤੇ ਤੇਰੇ ਕਿਤੇ ਦਲਦੀ ਦਲਦੀ ਤਾਂ ਤੇ ਆਲੂਆਂ ਦੀ ਤਬਦੀ ਬਣਾਈ ਤੀ, ਚੱਲ ਉਹ ਤਰਨਾਂਗੇ, ਇਹ ਫੇਰ ਤਾਰ ਤੋੜਨ ਡੈ ਪਈ ਆ।
ਕੋਈ ਨਹੀਂ, ਸਹੁਰੇ ਜਾ ਕੇ ਸਬਜ਼ੀਆਂ ਵੰਨ ਸਵੰਨੀਆਂ ਖਾਣੀਆਂ, ਫੇਰ ਤੁਸੀਂ ਸਾਗ ਨੂੰ ਤਰਲੇ ਲੈਣੇ ਆ ਵੀ ਸਾਗ ਹੋਵੇ, ਸਾਗ ਹੋਵੇ। ਸਗੋਂ ਚੰਗਾ ਮਾਂ ਤੁਹਾਡੀ ਰੀਝਾਂ ਕਰਨ ਡਈ ਪੁੱਤ ਤੁਹਾਡੀਆਂ।
ਮੈਂ ਤੇ ਤੈਨੂੰ ਦਲਦੀ ਦਲਦੀ ਦਰਮੀ ਆਵੇ ਤੇ ਆ ਤੇ ਮੋਤੀ ਦਾਵੇ।
ਮੁੱਕ ਹੀ ਜਾਣਾ ਪੁੱਤ, ਇੱਕ ਵਾਰ ਜਾਂ ਦੋ ਵਾਰ ਹੋਰ ਧਰਿਆ ਜਾਣਾ, ਮੁੱਕ ਹੀ ਜਾਣਾ। ਕੋਈ ਨਹੀਂ, ਚੱਲ ਤੂੰ ਤੋੜ ਲਾ। ਆ ਜਾ ਭੈਣ ਸ਼ਿੰਦੋ।
ਹਾਂ।
ਆ ਜਾਓ ਭੈਣ ਜੀ, ਇੱਥੇ ਆ ਜਾਓ।
ਚੱਲ ਫਿਰ ਦੋਵੇਂ ਜਣੇ।
ਇਹਨੂੰ ਡਾਹ ਦੋ, ਤੋੜ ਲਾ ਤੂੰ।
ਰੱਖ ਲਾ।
ਤੇ ਦੋਣਾ ਨਹੀਂ ਆ ਤੂਰਾ ਲੈਣਾ।
ਜਾਵਾਂਗੇ, ਕੋਈ ਨਹੀਂ, ਚੱਲ ਜਾਂਦੀ ਆ। ਉਹ ਆਈ ਆ ਜਿਹੜੀ, ਮੈਂ ਸੁਣ ਤਾਂ ਲਵਾਂ ਉਹਦੀ ਕੀ ਆਂਦੀ ਆ, ਕਿੱਧਰ ਆਈ ਆ।